ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ। ਬਹੁਤ ਸਾਰਾ ਪਿਆਰ ਦਿੰਦੀਆਂ ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਪਿਆਰੀਆਂ ਪਿਆਰੀਆਂ, ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਸਾਰਾ ਧੰਨਵਾਦ, ਠੀਕ ਹੈ ਜੀ। ਮੇਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆ ਰਹੇ ਸੀ। ਇੱਕ ਮੇਰੀ ਸਿਸਟਰ ਨੇ ਕਿਹਾ ਨਾ ਕਿ ਬਾਵਚੀ ਤੇਲ ਦੀ ਮੈਨੂੰ ਪਿਕ ਦਿਖਾਓ। ਐਕਚੁਅਲੀ ਮੇਰੇ ਕੋਲ ਹੈਗਾ ਨਹੀਂ ਤੇਲ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਕਮੈਂਟ ਦਾ ਇਸ ਜਵਾਬ ਦਵਾਂ ਜੀ, ਮੇਰੇ ਫਿਰ ਯਾਦ ਨਹੀਂ ਰਹਿੰਦਾ ਹੈਗਾ ਕਿ ਬਾਵਚੀ ਤੇਲ ਜੇ ਮੇਰੇ ਕੋਲ ਹੁੰਦਾ ਮੈਂ ਜ਼ਰੂਰ ਦਿਖਾਉਂਦੀ, ਮੈਂ ਮੰਗਵਾਵਾਂਗੀ। ਇੱਥੇ ਨਾ ਕਿਸੇ ਨੇ, ਮਤਲਬ ਕੁੜੀ ਨੇ ਮੰਗਵਾਇਆ, ਉਹ ਕੁੜੀ ਨੇ ਲਗਾਇਆ ਤੇ ਉਹਦਾ ਰਿਜ਼ਲਟ ਸੀ। ਤੁਹਾਨੂੰ ਮੈਂ ਮੰਗਵਾ ਕੇ ਜ਼ਰੂਰ ਦਿਖਾਉਂਗੀ, ਠੀਕ ਹੈ ਜੀ। ਤੁਹਾਨੂੰ ਇੱਕ ਦੋ ਦਿਨਾਂ 'ਚ ਉਹਨੂੰ ਮੰਗਵਾ ਕੇ ਫਿਰ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਦਿਖਾ ਦੂੰਗੀ ਤੁਹਾਨੂੰ। ਇਹ ਪੰਸਾਰੀ ਕੋਲੋਂ ਮਿਲੇਗਾ ਓਰੀਜਨਲ। ਫਿਰ ਉਹਨਾਂ ਨੇ ਪੁੱਛਿਆ ਵੀ ਸਾਨੂੰ ਪਤਾ ਕਿੱਦਾਂ ਲੱਗੇਗਾ ਇਹਦਾ? ਤੁਸੀਂ ਪੰਸਾਰੀ ਜਿਹੜਾ ਹੁੰਦਾ ਉਹ ਕਦੀ ਗਲਤ ਚੀਜ਼ ਨਹੀਂ ਦਿੰਦੇ। ਪੰਸਾਰੀ ਜਾਣਦੇ ਹੋ ਨਾ ਤੁਸੀਂ, ਜਿਨ੍ਹਾਂ ਕੋਲੋਂ ਹਰ ਇੱਕ ਛੋਟੀ ਛੋਟੀ ਸਾਨੂੰ ਆਈਟਮ ਮਿਲ ਜਾਂਦੀ ਹੈ, ਸਾਰੇ ਸ਼ਹਿਰਾਂ ਦੇ ਵਿੱਚ ਪੰਸਾਰੀਆਂ ਦੀ ਦੁਕਾਨ ਹੁੰਦੀ ਹੈ, ਠੀਕ ਹੈ ਜੀ। ਉਹਨਾਂ ਕੋਲੋਂ ਜਾ ਕੇ ਤੁਸੀਂ ਬੋਲਦੇ ਹੋ ਕਿ ਬਾਵਚੀ ਤੇਲ ਦੇ ਦਿਓ ਸਾਨੂੰ, ਤੇਲ ਆਂਦਾ, ਠੀਕ ਹੈ ਜੀ, ਤੁਸੀਂ ਮੰਗਵਾ ਲਿਓ। ਤੇ ਉਹ ਕੁਛ ਛੋਟੀ ਸ਼ੀਸ਼ੀ 50 ਰੁਪਏ ਤੋਂ ਸ਼ੁਰੂ ਹੁੰਦੀ, ਜ਼ਿਆਦਾ ਮਹਿੰਗੀ ਨਹੀਂ ਹੈਗੀ। ਮੈਂ ਉਹਨਾਂ ਨੂੰ ਰੇਟ ਪੁੱਛਿਆ ਸੀ ਕਿੰਨੇ ਦੀ ਆਈ, ਕਹਿੰਦੀ 50-55 ਰੁਪਏ ਦੀ ਸ਼ਾਇਦ ਆਈ ਹੈ। ਬਾਕੀ ਮੈਂ ਵੀ ਮੰਗਵਾਣੀ ਹੈ, ਜਿਵੇਂ ਮੇਰੇ ਬੇਟੇ ਛੋਟੇ ਨਿਸ਼ਾਨ ਦੇ ਨਾ, ਉਹਦੇ ਬਹੁਤ ਜ਼ਿਆਦਾ ਖੁਸ਼ਕੀ ਰਹਿੰਦੀ ਹੈ, ਪਿੰਪਲਸ ਵਗੈਰਾ ਹੋ ਜਾਂਦੇ ਆ। ਇਹ ਪਿੰਪਲ ਵੀ ਬਹੁਤ ਸੋਹਣੇ, ਮਤਲਬ ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੀ ਸਾਡੀ ਛਾਈਆਂ ਤੋਂ ਤਾਂ ਮੈਨੂੰ ਫਰਕ ਲੱਗਿਆ ਆਂਟੀ, ਮੇਰੇ ਨਾ ਬਹੁਤ ਪਿੰਪਲ ਹੁੰਦੇ ਸੀਗੇ ਤੇ ਉਹਦੇ ਪਿੰਪਲਸ ਵੀ ਠੀਕ ਹੋਏ ਆ, ਠੀਕ ਹੈ। ਇਹਨੂੰ ਲਗਾ ਕੇ ਰਾਤ ਨੂੰ ਤੇ ਸਵੇਰੇ ਤੁਸੀਂ ਇਹਨੂੰ ਮੂੰਹ ਚੰਗੀ ਤਰ੍ਹਾਂ ਠੰਡੇ ਪਾਣੀ 'ਚ, ਤਾਜ਼ੇ ਤਾਜ਼ੇ ਪਾਣੀ ਦੇ ਵਿੱਚ ਧੋ ਲੈਣਾ। ਤੇ ਰਾਤ ਨੂੰ ਬਦਾਮ ਰੋਗਨ, ਦੇਸੀ ਘਿਓ ਤੇ ਖੋਪੇ ਦੇ ਤੇਲ, ਤਿੰਨੋਂ ਚੀਜ਼ਾਂ ਮਿਕਸ ਕਰਕੇ ਰਾਤੀ ਤੁਸੀਂ ਮਾਲਿਸ਼ ਕਰਿਆ ਕਰੋ। ਤੁਸੀਂ ਦੇਖਿਓ ਤੁਹਾਨੂੰ ਕਿੰਨੇ ਰਿਜ਼ਲਟ ਵਧੀਆ ਮਿਲਣਗੇ ਇਹਦੇ। ਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਬਾਕੀ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਤੁਸੀਂ ਉਹ ਬਣਾ ਕੇ ਦਿਓ ਸਾਨੂੰ, ਅਲਸੀ ਦੀਆਂ ਪਿੰਨੀਆਂ ਬਣਾ ਕੇ ਦਿਖਾਓ ਜੀ। ਮੈਂ ਬਾਰ-ਬਾਰ ਇਹੀ ਕਹਿ ਰਹੀ ਕਿ ਮੈਂ ਅਲਸੀ ਮੰਗਵਾਈ ਹੋਈ ਹੈ, ਮੈਂ ਪਿੰਨੀਆਂ ਬਣਾਉਂਗੀ। ਕੁਝ ਮਕਾਨਾਂ ਦੇ ਕਰਕੇ ਮਿਸਤਰੀ ਵਗੈਰਾ ਲੱਗੇ ਨਾ, ਮੈਨੂੰ ਬਿਲਕੁਲ ਵੀ ਟਾਈਮ ਨਹੀਂ ਲੱਗ ਰਿਹਾ ਹੁਣ ਸਾਨੂੰ। ਤੇ ਤੁਹਾਨੂੰ ਪਤਾ ਜਦੋਂ ਆਪਣੇ ਕੰਮ ਕੋਈ ਸ਼ੁਰੂ ਹੋ ਜਾਂਦੇ ਆ, ਮਿਸਤਰੀ ਘਰ 'ਚ ਵੜ ਜਾਣ ਤੇ ਆਪਣੇ ਬਹੁਤ ਸਾਰੇ, ਬਹੁਤ ਮਿੱਟੀ ਘੱਟਾ ਬਹੁਤ ਜ਼ਿਆਦਾ ਉੱਡਦਾ, ਠੀਕ ਹੈ ਜੀ। ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਾਕੀ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਅੱਜ ਤੁਹਾਨੂੰ ਦਿਖਾਵਾਂਗੇ ਸਾਡੇ ਪਿੰਡ ਦੇ ਵਿੱਚ ਸੁਨੇਹਾ ਆਇਆ ਜੀ, ਜਿਹੜਾ ਦਾਜ ਕੁੜੀਆਂ ਨੂੰ ਦਿੰਦੇ ਆ ਨਾ ਸਾਡੇ, ਦਿਖਾਵਾ ਦਿਖਾਉਂਦੇ ਆ। ਮਤਲਬ ਇੱਥੇ ਰਿਵਾਜ ਹੈ ਕਿ ਜਦੋਂ ਕੁੜੀ ਦਾ ਦਾਜ ਭੇਜਣਾ ਹੋਵੇ ਨਾ, ਪਹਿਲਾਂ ਭੇਜ ਦਿੰਦੇ ਆ, ਮਤਲਬ 8-10 ਦਿਨ ਪਹਿਲਾਂ, 5 ਹਫ਼ਤਾ ਪਹਿਲਾਂ ਭੇਜ ਦਿੰਦੇ ਆ, ਮੁੰਡੇ ਵਾਲਿਆਂ ਦੇ ਘਰ ਪਹੁੰਚਾ ਦਿੰਦੇ ਆ। ਫਿਰ ਉਹ ਆਪਣੀ ਸੈਟਿੰਗ ਵਗੈਰਾ ਕਰ ਲੈਂਦੇ ਆ ਤੇ ਉਹ ਦਾਜ ਭੇਜਣਾ ਤੇ ਅੱਜ ਦਿਖਾਵਾ ਹੈ। ਤੁਹਾਡੇ ਨਾਲ ਉਹ ਵੀ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ, ਜਿਸ ਤਰ੍ਹਾਂ ਵੀ ਇਹ ਦਾਜ ਦਿੰਦੇ ਆ, ਕੀ ਕੁਝ ਦਿੰਦੇ ਆ, ਉਹਨਾਂ ਦੇ ਕੱਪੜਾ ਬਹੁਤ ਜ਼ਿਆਦਾ ਜਾਂਦਾ ਹੈ। ਤੇ ਸਾਰੀ ਵੀਡੀਓ ਜੋ ਵੀ ਹੈ, ਕੋਸ਼ਿਸ਼ ਇਹੀ ਹੋਏਗੀ ਕਿ ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੀ, ਸਾਡੇ ਪਿੰਡਾਂ ਦੇ ਵਿੱਚ ਕੀ ਕੁਝ ਰਿਵਾਜ ਨੇ। ਪੇਂਡੂ ਰਿਵਾਜ, ਪੇਂਡੂ ਵਲੌਗ ਤੁਹਾਨੂੰ ਪਤਾ ਹੀ ਹੈ ਕਿ ਮੈਂ ਬਣਾਉਂਦੀ ਰਹਿੰਦੀ ਆ। ਬਾਕੀ ਬਹੁਤ ਸਾਰਾ ਪਿਆਰ ਦਿਆ ਕਰੋ, ਬਹੁਤ ਸਾਰੀਆਂ ਦੁਆਵਾਂ। ਆਪਾਂ ਕੰਮ ਛੇੜਿਆ, ਬਸ ਮੇਰੀ ਵੀਡੀਓ ਨੂੰ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੁਹਾਡਾ ਬਹੁਤ ਸਾਰਾ ਭੈਣਾਂ ਦਾ, ਜਿਹੜੀ ਭੈਣ ਮੈਨੂੰ ਹੁਣ ਪਹਿਲਾਂ ਤਾਂ USA ਤੋਂ ਮੈਨੂੰ ਕਰਦੇ ਸੀ, ਸੁਖਵਿੰਦਰ ਸਿਸਟਰ ਸ਼ਾਇਦ ਕਮੈਂਟ ਕਰਦੇ ਆ, ਬਹੁਤ ਅੱਛਾ ਲੱਗਿਆ USA ਤੋਂ। ਹੁਣ ਮੈਨੂੰ ਇੱਕ ਭੈਣ ਜੁੜਿਆ ਕੈਨੇਡਾ ਤੋਂ, ਅੱਜ ਸ਼ਾਇਦ ਉਹਨਾਂ ਨੇ ਮੈਨੂੰ ਕਮੈਂਟ ਕੀਤਾ।
ਜਿਹੜੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਬਾਹਰੋਂ ਜੁੜਦੀਆਂ, ਮਤਲਬ ਬਾਹਰੋਂ ਦੀ ਜੁੜਦੀਆਂ, ਮੈਨੂੰ ਬਹੁਤ ਪਿਆਰ ਦਿੰਦੀਆਂ, ਬਹੁਤ ਸਾਰਾ ਧੰਨਵਾਦ ਦਿਲੋਂ, ਮਤਲਬ ਤੁਹਾਡਾ ਸਤਿਕਾਰ ਕਰਦੀ ਹਾਂ ਮੈਂ। ਤੁਹਾਡੇ ਹੀ ਪਿਆਰ ਸਪੋਰਟ ਦੀ ਵਜ੍ਹਾ ਨਾਲ ਮੈਂ ਇੱਥੇ ਤੱਕ ਪਹੁੰਚੀ ਹਾਂ। ਪ੍ਰਮਾਤਮਾ ਸੁੱਖ ਰੱਖੇ, ਮੈਂ ਅੱਗੇ ਵੀ ਜਾਵਾਂਗੀ, ਠੀਕ ਹੈ ਜੀ। ਜੋ ਵੀ ਦੇਖੋ ਸਿੰਪਲ ਰੈਸਿਪੀ ਕੁਝ ਵੀ ਬਣਾਉਂਦੀ ਆ, ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ ਹਾਂ। ਇੱਧਰ ਮੈਂ ਬਣਾਉਣ ਲੱਗੀ ਸੀ ਦਾਲ, ਮੈਂ ਕਿਹਾ ਫਟਾਫਟ ਆਪਾਂ ਕੰਮ ਨਿਬੇੜ ਲਈਏ, ਫਿਰ ਆਪਾਂ ਦਾਜ ਵਗੈਰਾ ਦੇਖਣ ਜਾਵਾਂਗੇ, ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਾਂਗੇ। ਤਦ ਤੱਕ ਤੁਸੀਂ ਬਣੇ ਰਹੋ ਗਾਇਸ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਦਾਲ ਧਰ ਲਈਏ ਤੇ ਬਾਕੀ ਦਾਜ ਦੀ ਗੱਲ ਕਰਦੀ ਸੀ। ਵੈਸੇ ਤਾਂ ਅੱਜ ਕੱਲ ਦੇਖੋ ਦਾਜ ਲੈਣਾ ਵੀ ਮਨਾ ਹੈ ਤੇ ਦੇਣਾ ਵੀ ਮਨਾ ਹੈ, ਹਨਾ? ਪਰ ਫਿਰ ਵੀ ਕਿੱਥੇ ਕੋਈ ਹਟਦਾ ਹੈ, ਹਨਾ? ਤੇ ਮਹਿੰਗਾਈ ਦਾ ਜੇ ਦੇਖਣ ਲੱਗ ਜਾਈਏ ਤੇ ਦੇਖ ਲਓ, ਸੋਨੇ ਨੇ ਬਿਲਕੁਲ ਅੱਤ ਚੱਕ ਦਿੱਤੀ ਹੈ। ਇੰਨਾ ਸੋਨਾ ਮਹਿੰਗਾ ਹੋ ਗਿਆ ਨਾ ਕਿ ਧੀਆਂ ਭੈਣਾਂ ਨੂੰ ਮੰਨ ਲਓ ਕੁਝ ਵੀ ਆਪਣਾ ਪਾਣਾ ਮੁਸ਼ਕਲ ਲੱਗਣ ਲੱਗ ਗਿਆ। ਇੰਨੀ ਟੈਨਸ਼ਨ ਹੁੰਦੀ ਹੈ ਕਿ ਦੇਖੋ ਗਹਿਣੇ ਦੇ ਰੇਟ ਕਿੰਨੇ ਹੋ ਗਏ। ਤੇ ਕਦੀ ਉਹ ਵੀ ਟਾਈਮ ਹੁੰਦਾ ਸੀ ਜੀ, ਸਾਡੇ ਵਿਆਹਾਂ ਦੇ ਵਿੱਚ 5000 ਨੂੰ ਸੋਨਾ ਤੋਲਾ ਸੀਗਾ। ਤੁਸੀਂ ਇਹ ਦੇਖੋ, ਉਹ ਵੀ ਟਾਈਮ ਸੀਗਾ। ਤੇ ਹੁਣ ਦੇ ਟਾਈਮ ਅਸੀਂ ਦੇਖਦੇ ਹਾਂ ਤੇ ਦੇਖ ਲਓ, 1.25 ਲੱਖ ਦੇ ਕਰੀਬ ਆਪਣਾ ਸੋਨਾ ਪਹੁੰਚ ਗਿਆ। ਮੈਂ ਤੇ ਹੈਰਾਨ ਹੋ ਜਾਂਦੀ ਹਾਂ ਦੇਖ ਦੇਖ ਕੇ ਹੀ ਜੀ, ਪਰ ਕਹਿਣਾ ਸਭ ਕੁਝ ਪਾਣਾ ਪੈਂਦਾ। ਸਾਨੂੰ ਖੁਦ ਨੂੰ ਆਪਣੀ ਫਿਕਰ ਹੋਈ ਪਈ ਹੈ ਕਿ ਬੱਚਿਆਂ ਦਾ ਕਿੱਦਾਂ ਬਣੇਗਾ ਅੱਗੋਂ, ਕਿੱਦਾਂ ਨਹੀਂ। ਬਾਕੀ ਵਾਹਿਗੁਰੂ ਬਹੁਤ ਕੁਝ ਕਰਦਾ ਹੈ। ਸਭ ਦੇ ਆਪਣੇ ਆਪਣੇ ਕਰਮ ਹੁੰਦੇ ਆ, ਕਹਿੰਦੇ ਚਾਹੇ ਨੂੰਹ ਧੀ ਜਿਹੜੀ ਵੀ ਹੋਵੇਗੀ, ਆਪਣੇ ਕਰਮਾਂ ਦਾ ਖਾਂਦੇ ਆ, ਆਪਣੇ ਕਰਮਾਂ ਦਾ ਲੈਂਦੇ ਆ। ਤੇ ਧੀਆਂ ਦੇ ਵਿਆਹ ਕਰਨੇ ਸੌਖੇ ਨਹੀਂ ਹੈਗੇ, ਪਰ ਕਰਨੇ ਹੀ ਪੈਂਦੇ। ਕਹਿਣਾ ਦੇਣਾ, ਇਹ ਦੇਣਾ ਲੈਣਾ ਮਤਲਬ ਲੋਕਾਚਾਰੀ ਲਾ ਲਓ, ਲੋਕ ਦਿਖਾਵਾ ਜਿਹਾ ਹੀ ਹੈ ਵੀ ਜਿਵੇਂ ਨਾ ਦੋ ਧੀਆਂ ਨੂੰ, ਫਿਰ ਲੋਕੀ ਮਿਹਣੇ ਮਾਰਨ ਲੱਗ ਜਾਂਦੇ ਆ, ਕਿਆ ਦਿੱਤਾ ਹੈ। ਜੇ ਦੋ ਤਾਂ ਹਨਾ, ਮਤਲਬ ਕੁਝ ਨਹੀਂ ਸਮਝ ਆਂਦੀ ਜਿੱਦਾਂ ਦਾ ਜ਼ਮਾਨਾ ਚੱਲ ਰਿਹਾ। ਪਰ ਦੇਖੋ ਦੇਣ ਵੀ ਲੋਕੀ ਓਨਾ ਹੀ ਲੱਗ ਗਏ ਨੇ ਅੱਜ ਕੱਲ੍ਹ। ਜਿੰਨਾ ਤੁਸੀਂ ਕੁਛ ਵੇਖ ਲਓ, ਜਿੰਨਾ ਮਹਿੰਗਾ ਹੋ ਗਿਆ ਨਾ ਸੋਨਾ, ਓਨਾ ਹੀ ਲੋਕੀ ਅੱਜ ਕੱਲ੍ਹ ਵੱਧ ਤੋਂ ਵੱਧ ਸੋਨਾ ਦੇਣ ਲੱਗ ਗਏ ਆ। ਦਰਾਣੀਆਂ ਜਠਾਣੀਆਂ ਨੂੰ ਮੁੰਦੀਆਂ, ਸਹੁਰਿਆਂ ਨੂੰ ਮੁੰਦੀਆਂ, ਪਰ ਸਮਝ ਨਹੀਂ ਆਂਦੀ ਬਈ ਮਹਿੰਗਾਈ ਦੇ ਵਿੱਚ ਪਰ ਗਰੀਬ ਬੰਦਾ ਮਾਰਿਆ ਗਿਆ ਜ਼ਿਆਦਾ। ਗਰੀਬ ਨੂੰ ਜਿਹੜੇ ਨੇ ਮਿਹਨਤ ਕਰਕੇ ਖਾਣਾ ਨਾ, ਇੱਕ ਟਾਈਮ ਦੀ ਰੋਟੀ ਵੀ ਮੁਸ਼ਕਲ ਹੈ ਉਹਨੂੰ ਖਾਣੀ ਦੋ ਟਾਈਮ, ਤੇ ਉਹ ਵਿਚਾਰਾ ਕਿਸ ਤਰ੍ਹਾਂ ਕਰੇਗਾ, ਹਨਾ ਜੀ? ਬਾਕੀ ਜੀ ਦਾਲ ਨੂੰ ਤੜਕਾ ਵਗੈਰਾ ਲਾ ਕੇ ਫਿਰ ਆਪਾਂ ਚੱਲਦੇ ਆਂ, ਤੁਹਾਨੂੰ ਜ਼ਰੂਰ ਦਿਖਾਵਾਂਗੇ ਸਾਰੀ ਵੀਡੀਓ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਬਣੇ ਰਹੋ ਤੁਸੀਂ ਗਾਇਸ। ਇੱਕ ਤਾਂ ਮੇਰੀ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਆ ਕਰੋ, ਇੱਕ ਵੀਡੀਓ ਨੂੰ ਲਾਈਕ ਜ਼ਰੂਰ ਦਿਆ ਕਰੋ, ਤੁਹਾਡੇ ਲਾਈਕ ਬਹੁਤ ਘੱਟ ਹੁੰਦੇ, ਕਮੈਂਟ ਤਾਂ ਹੁਣ ਮੇਰੇ ਬਹੁਤ ਹੀ ਘੱਟ, ਮੇਨ ਮੇਨ ਜਿਹੜੀਆਂ ਮੇਰੀਆਂ ਬਹੁਤ ਸਾਰੀਆਂ ਮਤਲਬ ਮੈਨੂੰ ਚਾਹਣ ਵਾਲੀਆਂ ਸਿਸਟਰ ਉਹ ਹੀ ਕਰਦੀਆਂ ਨੇ, ਕਮੈਂਟ ਤਾਂ ਹੁਣ ਮੈਨੂੰ ਕੋਈ ਵੀ ਨਹੀਂ ਕਰਦਾ। ਬਹੁਤ ਵਾਰੀ ਕਿਹਾ ਕਿ ਮੈਨੂੰ ਕਮੈਂਟ ਜ਼ਰੂਰ ਦੱਸਿਆ ਕਰੋ, ਮੈਂ ਕੰਮ ਅਸੀਂ ਦਾ ਛੇੜਿਆ ਤੇ ਉਹ ਤੁਹਾਡੇ ਨਾਲ ਮੈਂ ਵੀਡੀਓ ਸਾਰੀ ਸ਼ੇਅਰ ਕੀਤੀ ਹੈ, ਠੀਕ ਹੈ ਜੀ। ਬਰਥਡੇ ਵਲੌਗ ਕੁਝ ਵੀ ਮੈਂ ਪਾਉਂਦੀ ਹੁੰਦੀ ਹਾਂ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਵੀਡੀਓ ਦੇਖਦੇ ਹੁੰਦੇ ਹੋ, ਉਹਦੇ ਵਿੱਚ ਕੁਝ ਤਾਂ ਦੱਸਿਆ ਕਰੋ, ਕੋਈ ਮੇਰੀ ਗਲਤੀ ਹੁੰਦੀ ਉਹ ਵੀ ਦੱਸਿਆ ਕਰੋ, ਨਹੀਂ ਹੈ ਉਹ ਵੀ ਦੱਸਿਆ ਕਰੋ। ਜੋ ਤੁਹਾਨੂੰ ਅੱਛਾ ਲੱਗਦਾ, ਜਿਸ ਦੇ ਰਿਲੇਟਡ ਮੈਂ ਅੱਗੋਂ ਵੀਡੀਓ ਬਣਾਵਾਂ, ਕੀ ਚੀਜ਼ ਤੁਹਾਨੂੰ ਵਧੀਆ ਲੱਗਦੀ ਹੈ, ਕੋਈ ਰੈਸਿਪੀ ਅੱਛੀ ਲੱਗਦੀ ਹੈ, ਕਮ ਸੇ ਕਮ ਇਹ ਤਾਂ ਮੈਨੂੰ ਦੱਸਿਆ ਕਰੋ ਕਿ ਇਹ ਵੀਡੀਓ ਤੁਹਾਡੀ ਸਾਨੂੰ ਆਹ ਵਾਲੀ ਵਧੀਆ ਲੱਗੀ ਹੈ, ਇਹਦੇ ਪ੍ਰਤੀ ਹੋਰ ਕੋਈ ਵੀਡੀਓ ਸਾਡੇ ਲਈ ਲੈ ਕੇ ਆਵੋ, ਠੀਕ ਹੈ ਜੀ। ਬਸ ਮੇਰਾ ਤਾਂ ਇਹੀ ਕਹਿਣਾ ਜੀ, ਮੇਰੇ ਕੋਲ ਤਾਂ ਜਿੰਨਾ ਬੋਲਿਆ ਜਾਂਦਾ ਮੈਂ ਤੁਹਾਡੇ ਨਾਲ ਉਵੇਂ ਸੇਮ ਸ਼ੇਅਰ ਕਰ ਦਿੰਦੀ ਹੁੰਦੀ ਹਾਂ ਆਪਣੀਆਂ ਗੱਲਾਂ ਦਿਲ ਦੀਆਂ। ਤੁਸੀਂ ਵੀ ਆਪਣੀਆਂ ਮੈਨੂੰ ਕਮੈਂਟਾਂ ਦੇ ਜ਼ਰੀਏ ਕਰ ਸਕਦੇ ਹੋ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਅਸੀਂ ਜਮਨਾ ਨਗਰ ਤੋਂ ਆ, ਤੁਸੀਂ ਜਮਨਾ ਨਗਰ ਦੇ ਜੀ, ਅਸੀਂ ਦਰਾਜਪੁਰ ਦੇ ਕੋਲ ਰਹਿੰਦੇ ਆ, ਠੀਕ ਹੈ ਜੀ। ਤੇ ਮੈਨੂੰ ਖੁਦ ਨਹੀਂ ਪਤਾ ਤੁਸੀਂ ਜਮਨਾ ਨਗਰ ਕਿੱਥੇ ਹੋ ਨਾ, ਮੈਂ ਤੁਹਾਨੂੰ ਦੱਸ ਰਹੀ ਸੀ। ਮੇਰੀ ਇੰਸਟਾ ਆਈਡੀ ਹੈ ਜੀ ਕੌਰ ਪੰਜਾਬੀ ਵਲੌਗ ਦੇ ਨਾਮ ਤੇ, ਤੁਸੀਂ ਮੈਨੂੰ ਉੱਥੇ ਫੋਲੋ ਵੀ ਕਰ ਸਕਦੇ ਹੋ, ਠੀਕ ਹੈ ਜੀ। YouTube channel ਤਾਂ ਤੁਸੀਂ ਜਾਣਦੇ ਹੋ, ਬਲਕਿ ਮੇਰੀ ਇੰਸਟਾ ਆਈਡੀ ਵੀ ਹੈਗੀ ਹੈ, ਉਹਦੇ ਤੇ ਮੈਂ ਕਦੀ ਕਦੀ ਸ਼ਾਰਟ ਵੀਡੀਓ ਪਾ ਦਿੰਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆ ਗਏ ਸੀ ਆਪਾਂ ਵਿਆਹ ਵਾਲਿਆਂ ਦੇ ਘਰ, ਕੁੜੀ ਦਾ ਵਿਆਹ ਹੈ ਸਾਡੇ ਇੱਥੇ। ਇੱਥੇ ਆ ਦੇਖੋ ਜੀ ਦਿਖਾਵਾ, ਤੇ ਦੇਖੋ ਤੁਸੀਂ ਦੇਖ ਸਕਦੇ ਹੋ ਕਿ ਕੱਪੜੇ ਇਹ ਹੈ ਜੀ, ਜਿਵੇਂ ਮਤਲਬ ਮੁੰਡੇ ਨੂੰ ਦਿੰਦੇ ਆ ਨਾ, ਸ਼ਾਇਦ ਉਹ ਵਾਲੇ ਜਿਹੜੇ ਸਜਾਵਟ ਕੀਤੇ ਹੋਏ ਆ, ਕਿਉਂਕਿ ਮੁੰਡੇ ਦਾ ਜੋੜਾ ਜਿਹੜਾ ਹੁੰਦਾ ਨਾ, ਉਹ ਅਲੱਗ ਤੋਂ ਹੀ ਸਜਾਉਂਦੇ ਆ। ਤੇ ਵੱਡੇ ਮਤਲਬ ਦੋ ਕੀਤੇ ਹੋਣੇ ਆ, ਬਾਕੀ ਆ, ਬਾਕੀ ਦੇਖਦੇ ਜਾਇਓ, ਜਿਸ ਤਰ੍ਹਾਂ ਵੀ ਹੋਏਗਾ, ਤੁਹਾਨੂੰ ਜੋ ਵੀ ਹੋਏਗਾ ਮੈਂ ਸੇਮ ਸੇਮ ਦਿਖਾਉਂਦੀ ਜਾਊਂਗੀ, ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਦਾ ਹੈ। ਆਹ ਦੇਖੋ ਜੀ, ਆਹ ਜਿਹੜੇ ਮੇਰੇ ਹੱਥ ਦੇ ਵਿੱਚ ਹੈ ਨਾ, ਤੇ ਇਹ ਵਾਲੇ ਜੋੜੇ ਹੈ ਮੁੰਡੇ ਦੇ। ਬਹੁਤ ਅੱਛੀ ਮਤਲਬ ਸਜਾਵਟ ਕੀਤੀ ਹੁੰਦੀ ਹੈ, ਪੂਰੀ ਪੈਕਿੰਗ, ਚਾਕਲੇਟ ਵਗੈਰਾ, ਟੌਫੀਆਂ ਵਗੈਰਾ ਲਗਾ ਕੇ ਬਹੁਤ ਕੁਝ ਲਗਾਇਆ ਹੁੰਦਾ, ਪੂਰਾ ਮਤਲਬ ਫੁੱਲ ਸਜਾਇਆ ਹੁੰਦਾ। ਇਹ ਮੁੰਡੇ ਦੇ ਮਤਲਬ ਦੁੱਲੇ ਦੇ ਜੋੜੇ ਆ, ਠੀਕ ਹੈ ਜੀ। ਬਾਕੀ ਇਹ ਸਾਰੇ ਕੱਪੜੇ ਹੈ, ਜੋ ਵੀ ਹੈ, ਭਾਂਡੇ ਪੈਕਿੰਗ ਹੋਏਗਾ, ਜੋ ਵੀ ਹੋਏਗਾ, ਹਰ ਇੱਕ ਚੀਜ਼ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਤੇ ਮੈਨੂੰ ਜ਼ਰੂਰ ਦੱਸਿਓ ਤੁਹਾਡੇ ਇੱਥੇ ਦੇ ਤੇ ਕੀ ਰਿਵਾਜ ਹੈ, ਤੁਸੀਂ ਮਤਲਬ ਕੀ ਕੁਝ ਕਰਦੇ ਹੁੰਦੇ ਹੋ। ਤੁਹਾਡੇ ਵੀ ਪਿੰਡ ਆ, ਜਿਹੜੇ ਪਿੰਡ ਰਹਿੰਦੇ ਆ ਉਹਨਾਂ ਦੇ, ਹਨਾ, ਸਭ ਦੇ ਮਤਲਬ ਅਲੱਗ-ਅਲੱਗ ਹੁੰਦੀ ਹੈ। ਸਾਡੇ ਇੱਥੇ ਰਾਜਪੂਤਾਂ ਦੇ ਹੈ ਇਹ ਕੋਟੀਆਂ, ਸ਼ੋਲਾਂ, ਦੇਖ ਲਓ, ਸਵੈਟਰਾਂ ਬੰਦਿਆਂ ਨੂੰ, ਤੇ ਮਤਲਬ ਹਰ ਇੱਕ ਚੀਜ਼ ਲਾ ਕੇ ਦਿੰਦੇ ਆ, ਇਹਨਾਂ ਦੇ ਇਹ ਰਿਵਾਜ ਹੈ। ਸਾਡੇ ਪਿੰਡ ਦੇ ਵਿੱਚ ਇੱਦਾਂ ਹੀ ਦਿੰਦੇ ਆ, ਪੇਟੀਆਂ ਭਰਦੇ ਆ, ਪਲਾਸਟਿਕ ਦੇ ਭਾਂਡੇ, ਸਰਫ, ਸਾਬਣ, ਜੁੱਤੀਆਂ, ਮਤਲਬ ਹਰ ਇੱਕ ਚੀਜ਼ ਇਹਨਾਂ ਨੇ ਹਰ ਇੱਕ ਆਈਟਮ ਦੇਣੀ ਹੈ। ਬਹੁਤ ਮਤਲਬ ਦੇਖਿਆ ਮੈਂ, ਸਾਡੇ ਨਹੀਂ ਇਹ ਚੀਜ਼ਾਂ ਹੈਗੀਆਂ ਕਿ ਅਸੀਂ ਮੇਨ ਮੇਨ ਚੀਜ਼ਾਂ ਦਿੰਦੇ ਆ ਜੋ ਬੱਚਾ ਯੂਜ਼ ਕਰ ਸਕਦਾ। ਤੇ ਇਹਨਾਂ ਦੇ ਹਰ ਇੱਕ ਚੀਜ਼ ਦਿੰਦੇ ਆ। ਤੇ ਜਦੋਂ ਕਦੀ ਸੰਧਾਰੇ ਵਗੈਰਾ ਵੀ ਜਾਂਦੇ ਆ ਤੇ ਉਹਨਾਂ ਦੇ ਵਿੱਚ ਵੀ ਇੱਦਾਂ ਹੀ ਮਤਲਬ ਇਹ ਦਿੰਦੇ ਆ, ਮਤਲਬ ਸਾਬਣ, ਸਰਫ, ਕੋਲਗੇਟ, ਹਰ ਇੱਕ ਆਈਟਮ, ਕਰੀਮ ਵਗੈਰਾ, ਕੁਛ ਵੀ ਮਤਲਬ। ਆਹ ਦੇਖੋ ਜੀ, ਤੁਸੀਂ ਦੇਖਦੇ ਜਾਇਓ, ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਜਾਵਾਂਗੇ, ਠੀਕ ਹੈ ਜੀ। हाँ, सबके हैं मतलब। ਕੋਟੀਆਂ ਵੀ ਲਾਈਆਂ ਹੋਈਆਂ। ਨਣਦ ਕੇ ਹੈ ਵੀ, ਨਣਦ ਕੇ ਹੈ, ਰਿਲੇਸ਼ਨ। ਨਣਦਾਂ ਹੈ।
ये पूरी करना है। हाँ, नहीं, नहीं, यार, इसके साथ मेरे पास सूट है।
ਰਜਨੀ,
ये मासी मामी है, ये दीदी है जो चार गांव की है।
ये कान्हा जी का?
हाँ, ये कान्हा जी।
ये कान्हा जी की ड्रेसेस रख रखे। इन्हें भी लिए, आप भी दोगे कान्हा जी?
हमारे भी है, उनके भी है। और ये जेठ के बच्चे इसके।
ये मिलाई है?
नहीं, नहीं, ये आज, हाँ, ये मिलाई है। वे सूट है मिलाइयों की, वे गद्दे के ऊपर रखे जो। अभी पाए नहीं इसमें, अभी जोड़े हैं।
ये सब के मतलब फैमिली के?
हाँ, ये जेंट्स जोड़े कर दिए हमने। हैं? हाँ, ये वाली है।
इसी में भी है। ये छोटा छोटा सामान।
बर्तन
ये है। अच्छा।
ਕਹੇਂਗੇ ਪਰੌਣੇ ਦੀ।
ਅੱਛਾ, ਇੱਕ ਜਵਾਈ ਦੀ।
ਆਹ ਉਸ ਮੇਂ ਜਾਊਗੀ।
ਇਹ ਕਾਨ੍ਹਾ ਜੀ।
ਗੋਰੇ ਮੇਂ ਜਾਊਗੀ ਗਣੇਸ਼।
ਅੱਛਾ, ਗਣੇਸ਼ ਜੀ, ਠੀਕ ਹੈ।
ਆਹ ਉਹਨਾਂ ਦੀਆਂ ਦਰਾਣੀਆਂ ਜਠਾਣੀਆਂ ਕੌਣ ਕੌਣ, ਸਾਸੂ ਹੈ ਵਿੱਚ, ਉਹਨਾਂ ਦੀ ਇਹ ਚੈਨਾਂ।
ਅੱਛਾ।
ਇੱਕ ਇੱਕ
ਮੁੰਦੀਆਂ। ਠੀਕ ਹੈ। ਇਹ ਚਾਰ ਦਾਣਾ, ਤਗੜੀ, ਪਾਇਲਾਂ।
ਹਾਂ, ਹਾਂ, ਕੁੜੀ ਦੀਆਂ ਵੀ ਵਿੱਚ।
सेट इसके मामा की था।
ਅੱਛਾ, ਇਹ ਸੂਈਆਂ ਹੈ ਨਾ?
ਹਾਂ।
ਠੀਕ ਹੈ ਜੀ।
ਇੱਕ ਆਹ ਬਾਬਲ ਆ ਹੈ।
ये इसकी आगे बात है। हाँ।
ਅੱਛਾ, ਇਹ ਵੀ ਪਾਇਲਾਂ ਲਾਈਆਂ ਹੋਈਆਂ ਨੇ।
ਤਾਂ ਹੈਗੇ ਉਹਦੇ।
हाँ।
ਇੱਕ ਪਾਇਲਾਂ ਕਿਤਨੀ ਜੋੜੀ ਹੈ ਦੀਦੀ?
हाँ।
ये भी तो पायल है ना?
सासू और मौसा सा।
अच्छा, अच्छा।
दोनों इकट्ठी है।
ਠੀਕ ਹੈ, ਠੀਕ ਹੈ।
एक ननद की।
ਇਹ ਚੂੜੀਆਂ ਨੇ।
भारती की।
ਇਹ ਨੱਥ ਹੈ।
दो ये की, दोनों उनकी।
ਇਹ ਨੱਥ ਹੈ ਨਾ, ਇਹ ਭਾਰਤੀ ਦੀ ਹੈ ਨਾ?
ਸੈੱਟ ਉਹਦੇ ਮਾਮਿਆਂ ਦੇ ਤੇ ਆਊਗਾ।
ਠੀਕ ਹੈ, ਠੀਕ, ਮਾਮਿਆਂ ਦੇ ਸੈੱਟ ਆਏਗਾ, ਠੀਕ ਹੈ ਜੀ।
ਇਹ ਮਾਂ ਦੀਆਂ, ਮਾਂ ਨੇ ਪਾਣੀ ਹੈ।
ਇਹਨੂੰ ਕੀ ਬੋਲਦੇ ਆ, ਜੂੜੇ ਦੀ ਸੂਈ ਨਾ?
ਹਾਂ, ਜੂੜੇ।
ਔਰ ਪਚਾਂਗਲਾ ਵੀ ਤਾਂ ਹੁੰਦਾ ਨਾ ਜਿਹੜੇ ਹੱਥ 'ਚ, ਇਹ ਹੈ ਨਾ?
ये वही है।
ਅੱਛਾ, ਇਹ
ਤਗੜੀ ਹੈ ਵਿੱਚੋਂ।
ये तगड़ी है।
ਬਹੁਤ ਸਮਝ ਗਈ।
ਪਚਾਂਗਲੇ।
ਇਹ ਦੀਦੀ ਸਾਰੇ ਪੈਕ ਕਰ ਦਿੱਤੇ?
हाँ, बर्तन ही में रखे सारे।
ਅੱਛਾ, ਸਾਰੇ ਪੈਕ ਕਰ ਦਿੱਤੇ ਨੇ।
हाँ।
ਅੱਛਾ।
तो इसमें कर दिए। हाँ। ये दो कंबल भारती के बेड के हैं, दोनों एक बार।
ਇਹ ਬਾਕੀ ਸਾਰਾ ਬਿਸਤਰਾ।
हाँ, ये बाथरूम।
ਡਬਲ ਬੈੱਡ ਦਾ ਉਹ।
हाँ, ये बाथरूम सेट है।
ਇਹ ਬਾਥਰੂਮ ਸੈੱਟ ਹੈ।
बाथरूम सेट।
ਓਕੇ। ਇਹ ਕਰੋਸ਼ੀਏ ਦੇ ਬਣਾਏ ਹੋਏ ਨੇ। ਇਹ ਕਰੋਸ਼ੀਏ ਦੇ ਨਾ ਦੀਦੀ?
हाँ।
ਥਾਲ ਪੋਸ਼, ਅੱਛਾ, ਚੱਦਰ। ਥਾਲ ਪੋਸ਼ ਵਗੈਰਾ ਵੀ ਤਾਂ ਬਣਾਉਂਦੇ ਹੁੰਦੇ ਹੋ?
है वो उसमें।
ਅੱਛਾ, ਸੰਭਾਲ ਕੇ।
हाँ, इसमें सर्फ साबुन भी है।
ਅੱਛਾ, ਸਰਫ, ਸਾਬਣ, ਸਭ ਕੁਝ। ਸਾਬਣ ਵੀ? ਹਾਂ, ਸਭ ਕੁਝ। ਇਹਨਾਂ ਦੇ ਤਾਂ ਬਹੁਤ ਰਿਵਾਜ ਹੈ, ਪੀੜ੍ਹੀਆਂ, ਸਰਫ, ਸਾਬਣ। ਅੱਛਾ, ਬਾਕੀ ਇਹ LG ਦਾ ਫਰਿੱਜ, ਮਸ਼ੀਨ, ਸਾਰਾ ਕੁਝ।
हाँ, वो होना होता तो ठाऊंगे इसी साल।
ਠੀਕ ਹੈ, ਠੀਕ ਹੈ, ਹਾਂ, ਬਿਲਕੁਲ, ਬਿਲਕੁਲ, ਕੋਈ ਨਹੀਂ। ਹੌਲੀ ਹੌਲੀ ਜਾਂਦੀ ਆ ਤਾਂ ਕਹਿਣਾ ਸਾਰੀ ਉਮਰ ਜਾਂਦਾ ਰਹਿੰਦਾ ਜੀ।